ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ ਕਰਾਓ ਨੌਜਵਾਨ। ਮੇਰੇ ਵੀਰ ਭਰਾਵਾਂ ਨੇ ਸ਼ਾਂਤੀ ਦੇ ਨਾਲ ਸਾਡੇ ਪ੍ਰਧਾਨ ਜੀ ਦੀ ਗਵਾਹੀ ਦੇ ਵਿੱਚ ਉਹ ਆਪਣੇ ਸਾਰੇ ਜਿਹੜੇ ਵੀਰ ਭਰਾ ਉਹਨਾਂ ਦੇ ਵਿਚਾਰ ਸੁਣਦੇ ਹਨ ਤੇ ਸਾਰਿਆਂ
ਜਿੰਨਾ ਚਿਰ ਬੰਦ ਨਹੀਂ ਹੁੰਦੇ, ਓਨਾ ਚਿਰ ਅਸੀਂ ਸ਼ਾਂਤੀ ਦੇ ਨਾਲ ਨਹੀਂ ਬੈਠਾਂਗੇ।
ਬਾਕੀ ਅੰਦਰ ਅੰਦਰ ਚੱਲੀਏ, ਅੰਦਰ ਆਲਰੇਡੀ ਬੰਦ ਨਹੀਂ ਨਾ, ਕਿੱਥੋਂ ਬੰਦ ਆ ਇਹ? ਅੰਦਰ ਬੰਦ ਆ ਨਹੀਂ, ਆਲਰੇਡੀ ਬੰਦ ਆ ਇਹ। ਉਹਨਾਂ ਦੇ ਮੁਲਾਜ਼ਮ ਆ, ਉਹਨਾਂ ਦੇ। ਅਸੀਂ ਪਹਿਲਾਂ ਹੀ ਬੰਦ ਕਰਾਤਾ ਤੁਹਾਡੇ ਆਉਣ ਤੋਂ ਪਹਿਲਾਂ।
ਗੇਟ ਖੁੱਲਾ ਜੀ, ਗੇਟ ਖੁੱਲਾ, ਗੇਟ ਕਾ ਬੰਦ? ਤੁਸੀਂ ਡਿਪਟੀ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੁਲਾਜ਼ਮ ਇੱਥੇ ਬੰਦ ਕਰ ਦਿੱਤਾ।
ਇਹਨਾਂ ਦੇ ਮੁਲਾਜ਼ਮ ਨੇ ਜੀ
ਜਾਂ ਤੇ ਦੇਖੋ ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਸਾਰੇ ਬੰਦੇ ਜਾਵਾਂਗੇ, ਜਾਂ ਸਾਡੇ ਪੰਜ ਨੁਮਾਇੰਦੇ ਉਹ ਚੈੱਕ ਕਰਕੇ
ਇਹਨਾਂ ਦੇ ਜਿਹੜੇ 2 4 5 ਪਲਾਈ ਹੈਗੀ ਉਹ ਵੀ
ਉਹ ਕੀ ਕਰਦੇ ਆ? ਉਹ ਕੀ ਕਰਦੇ ਆ?
ਅਸੀਂ ਉਹ ਤਾਂ ਉਹਨਾਂ ਦਾ
ਨਹੀਂ, ਬੰਦ ਕਰਾਈਏ ਆਪਾਂ। ਕੀ ਕਰਦੇ ਆ? ਉਹ ਕੀ ਕਰਦੇ ਆ? ਗਲਤ ਹੈ ਜੀ, ਗਲਤ ਹੈ ਜੀ, ਗਲਤ ਹੈ ਜੀ।
ਕੋਈ ਨਹੀਂ, ਸਾਨੂੰ ਚੈੱਕ ਕਰ ਲੈਣ ਤੋਂ ਉਹਨੇ
ਖੁੱਲਾ ਨਜ਼ਰ ਆ ਰਿਹਾ ਜੀ। ਸਾਡੇ ਪੰਜ ਨੁਮਾਇੰਦੇ ਨਾਲ ਲੈ ਜਾਓ, ਨਹੀਂ ਤੇ ਸਾਰੀ ਜਨਤਾ ਇੱਕ ਸਹਿਮਤੀ ਨਾਲ ਕਰ ਰਿਹਾ, ਡਿਪਟੀ ਸਾਹਿਬ ਸਹਿਮਤੀ ਨਾਲ ਕਰ ਰਿਹਾ।
ਇੱਕ ਮਿੰਟ, ਕੋਈ ਗੱਲ ਨਹੀਂ। ਜਿਹੜੀ ਤੁਹਾਡੇ ਨਾਲ ਗੱਲ ਹੋਈ ਸੀ, ਇਹੀ ਗੱਲ ਵੀ ਅਸੀਂ ਪਹਿਲਾਂ ਇਹਨਾਂ ਨੂੰ ਆ ਕੇ ਇੰਟੀਮੇਸ਼ਨ ਦੇ ਦਿੱਤੀ ਵੀ ਆਹ ਕਹਿੰਦਾ ਬੰਦ ਕਰ ਦਿਓ, ਠੀਕ ਹੈ?
ਬਿਲਕੁਲ ਠੀਕ ਹੈ ਜੀ, ਹਾਂਜੀ ਠੀਕ ਹੈ ਜੀ।
ਜੇ ਤੁਹਾਨੂੰ ਲੱਗਦਾ ਵੀ ਖੁੱਲਾ ਹੈਗਾ, ਦੋ ਬੰਦੇ ਆ ਜਾਓ, ਦੋ ਬੰਦੇ ਆ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਾਕੀ ਗੱਲ, ਇੱਕ ਮਿੰਟ ਸਰ ਜੀ, ਇੱਕ ਮਿੰਟ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ।
ਤੁਸੀਂ ਸਾਡੇ ਡਿਪਟੀ ਸਾਹਿਬ,
ਇਹ ਜੇ ਤੁਸੀਂ ਬੰਦ ਕਰਾਉਣ ਦੀ ਗੱਲ ਕਰਦੇ ਹੋ, ਅਸੀਂ ਆਪ ਚੈੱਕ ਕਰ ਲੈਂਦੇ ਹਾਂ। ਤੁਸੀਂ ਬੰਦੇ ਭੇਜੋ ਦੋ ਨਾਲ।
ਤੁਸੀਂ ਸਾਡੇ ਪੰਜ ਨੁਮਾਇੰਦੇ, ਬਾਕੀ ਇੱਕ।
ਮੈਂ ਕਿਹਾ ਜੀ ਅਸੀਂ ਪਹਿਲਾਂ ਆਪ ਚੈੱਕ ਕਰ ਲੈਂਦੇ ਹਾਂ, ਅਸੀਂ ਤੁਹਾਨੂੰ ਤਾਂ ਨਾ ਕਰਾਂਗਾ, ਪਰ ਇਹ ਨਹੀਂ ਹੈਗਾ ਵੀ ਤੁਸੀਂ ਅੰਦਰ ਜਾ ਕੇ ਧੱਕੇ ਨਾਲ।
ਹਾਂਜੀ ਹਾਂਜੀ, ਦੋ ਬੰਦੇ ਲੱਗ।
ਨਹੀਂ, ਬਿਲਕੁਲ ਨਹੀਂ।
ਮੈਂ ਕਿਹਾ ਜਦੋਂ ਤੁਹਾਡੀ ਗੱਲ ਹੋ ਗਈ ਹੈ, ਸ਼ਾਂਤਮਈ ਆ, ਸਾਡੇ ਦੋ।
ਉਸੇ ਗੱਲ ਦਾ ਜਵਾਬ ਦਿੱਤਾ ਮੈਂ ਉਸੇ ਗੱਲ ਦਾ ਜਵਾਬ ਦਿੱਤਾ।
ਮੈਂ ਕਿਹਾ ਡਿਪਟੀ ਸਾਹਿਬ, ਚਲੋ ਕਾਹਲੇ ਨਹੀਂ, ਕਾਹਲੇ ਨਹੀਂ ਪਈਦਾ ਹੁੰਦਾ।
ਮੈਂ ਨਹੀਂ ਗਾਲਾਂ ਪੈਂਦਾ, ਤੁਸੀਂ ਗੱਲ ਕਾਲੇ ਦੋ ਬੰਦੇ
ਨਹੀਂ ਨਹੀਂ, ਅਸੀਂ ਨਹੀਂ ਕਾਹਲੇ।
ਸਾਹਿਬ ਆਓ ਜੀ, ਕਿਹੜੇ ਮੈਨੇਜਰ ਸਾਹਿਬ ਆਓ।
ਸਾਨੂੰ ਅੰਦਰ ਲੱਗ
ਉਹ ਮੈਨੇਜਰ ਨੂੰ ਭੇਜੋ।
ਨਾਲ ਨਹੀਂ ਪੜੇ ਭਾਈ ਤੂੰ ਪੁਲਿਸ ਨਾਲ ਖੜੀ ਆ, ਮੈਂ ਬੱਚਾ ਦਰਜ ਇੱਧਰ ਆ ਯਾਰ ਉਹਨਾਂ ਨਾਲ।
ਓ ਯਾਰ, ਤੁਹਾਡੇ ਮੈਨੇਜਰ ਕਿੱਥੇ ਆ? ਭੇਜ ਦੋ। ਹਾਂ, ਭੇਜ ਬਾਹਰ ਯਾਰ, ਬਾਹਰ ਹੀ ਹੈ ਜੀ, ਬਾਹਰ। ਮੈਨੇਜਰ ਸਾਹਿਬ ਆਓ, ਬਾਤ ਕਰੋ ਇਨਸੇ, ਆਓ।
ਦੋਨਾਂ ਨੂੰ ਕਿਲੋ ਬਾਹਰ ਹੋ ਗਿਆ ਕਿਤੇ ਸਾਈਡ ਤੇ ਚੱਲ ਜਾਵਾਂ, ਸਾਈਡ ਤੇ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ।
ਗੱਟ ਕੇ ਖੋਲ ਪਿੱਛੇ ਆ ਜਾ ਬ੍ਰਦਰ। ਉਹ ਹਲਕਾ ਪਿਆ ਹਲਕਾ।
ਦੀਆਂ ਲਗਾਈਆਂ ਆ, ਜਿਨ੍ਹਾਂ ਤੇ ਲਿਖਿਆ ਕਿ ਜਿੰਨੀ ਦੇਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਉਨੀ ਦੇਰ ਅਸੀਂ ਅੰਬਾਨੀ ਅਡਾਨੀਆਂ ਦਾ ਕੰਮ ਨਹੀਂ ਚੱਲਣ ਦੇਵਾਂਗੇ। ਸੋ ਇਹ
ਜਦੋਂ ਆਪਣਾ ਕੰਮ ਕਰਦਾ ਕਰੀ ਆ।
ਕਿਸਾਨਾਂ ਦਾ ਵਿਰੋਧ ਲਗਾਤਾਰ ਵੱਧਦਾ ਜਾ ਰਿਹਾ ਹੈ, ਸਰਕਾਰਾਂ ਗੱਲ ਨਹੀਂ ਸੁਣ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਨੂੰ ਗੱਲ ਸੁਣਨੀ ਪਊਗੀ ਜੀ, ਸਰਕਾਰਾਂ ਗੱਲ ਸੁਣਨਗੀਆਂ ਵੀ। ਪਰ ਇਹ ਆ ਵੀ ਜਿਹੜੀ ਸਰਕਾਰ ਕੋਈ ਢੀਠ ਸਰਕਾਰ ਵਾ ਜਾਂ ਥੋੜ੍ਹਾ ਜਿਹਾ ਕੋਈ ਟਾਈਮ ਲੱਗੂਗਾ ਇਹਨਾਂ ਨੂੰ ਗੱਲ ਸੁਣਾਉਣ ਵਾਸਤੇ। ਇਹਦੇ ਵਾਸਤੇ ਅਸੀਂ ਸੰਘਰਸ਼ ਕਰਨ ਦੇ ਤੇ ਕਰਦੇ ਰਵਾਂਗੇ ਜਿੰਨ ਚਿਰ ਸਾਡੀ ਗੱਲ ਨਹੀਂ ਸੁਣੀ ਜਾਂਦੀ ਜਾਂ ਇਹਨਾਂ ਕਾਨੂੰਨਾਂ ਵਿੱਚ ਕੋਈ ਸੋਧ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਕਾਨੂੰਨ ਬਣ ਗਿਆ, ਕਾਨੂੰਨ ਤਾਂ ਹੋਣਾ ਨਹੀਂਗਾ, ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਣੀ ਹੈ, ਅਮੈਂਡਮੈਂਟ ਅਸੀਂ ਕਰਵਾ ਕੇ ਰਵਾਂਗੇ।
ਬਿਲਕੁਲ ਘਿਰਾਵ ਕੀਤੇ ਜਾ ਰਹੇ ਨੇ, ਟ੍ਰੇਨਾਂ ਰੋਕੀਆਂ ਗਈਆਂ ਨੇ, ਟੋਲ ਪਲਾਜ਼ਾ ਦੇ ਘਿਰਾਵ ਹੋ ਰਹੇ ਨੇ। ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗ ਰਿਹਾ ਵੀ ਕਿਸਾਨਾਂ ਦੇ ਉੱਪਰ ਸਿਆਸਤ ਹੁੰਦੀ ਵੀ ਨਜ਼ਰ ਆ ਰਹੀ ਹੈ?
ਨਹੀਂ, ਕਿਸਾਨਾਂ ਤੇ ਸਿਆਸਤ ਹੁੰਦੀ, ਕਿਸਾਨਾਂ ਤੇ ਸਿਆਸਤ ਤਾਂ ਹਮੇਸ਼ਾ ਹੁੰਦੀ ਆਈ ਜੀ, ਕਿਉਂਕਿ ਕਿਸਾਨ ਆਪਾਂ ਜਦੋਂ ਤੋਂ ਵੀ ਮਤਲਬ ਇੰਡੀਆ ਆਜ਼ਾਦ ਹੋਇਆ ਵਾ, ਉਦੋਂ ਸਭ ਤੋਂ ਵੱਧ ਜਿਹੜੀ ਸਿਆਸਤ ਉਹ ਕਿਸਾਨਾਂ ਤੇ ਹੋਈ ਹੈ। ਕਿਸਾਨਾਂ ਨੂੰ ਇੱਕ ਇਹਨਾਂ ਨੇ ਆਪਣਾ ਮੋਹਰਾ ਹੀ ਸਮਝਿਆ ਹਰ ਇੱਕ ਨੇ ਵੀ ਇਹ ਤਾਂ ਸਾਡੇ ਪਿੱਛੇ ਹੀ ਆ, ਇਹਨਾਂ ਕਿੱਥੇ ਜਾਣਾ। ਪਰ ਉਹ ਜਿਹੜਾ ਅੱਜ ਦਾ ਕਿਸਾਨ ਵਾ ਉਹ ਹੁਣ ਬਦਲ ਚੁੱਕਾ, ਉਹ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੋ ਗਿਆ। ਤੇ ਇਹ ਹੁਣ ਇਹਨਾਂ ਨੂੰ ਸਾਡੇ ਪਿੱਛੇ ਆਉਣਾ ਪਊਗਾ। ਸਿਆਸੀ ਪਾਰਟੀ ਜਿਹੜੇ ਅੱਜ ਕਹਿੰਦੇ ਆ ਨਾ ਸਾਡੇ ਝੰਡੇ ਥੱਲੇ ਨਹੀਂ ਆਉਣ ਨੂੰ ਤਿਆਰ, ਪਰ ਉਹਨਾਂ ਨੂੰ ਸਾਡੇ ਝੰਡੇ ਥੱਲੇ ਆਉਣਾ ਪਊਗਾ। ਅੱਜ ਨਹੀਂ ਆਉਣਗੀਆਂ, ਕੱਲ੍ਹ ਜ਼ਰੂਰ ਆਉਣਗੀਆਂ। ਤੇ ਜੇ ਆਪਾਂ ਪਰਾਂ ਪਰਾਂ ਕੋ ਤੁਰਿਆ ਫਿਰਦਾ, ਅਕਾਲੀ ਤੁਰੇ ਫਿਰਦੇ, ਕਾਂਗਰਸ ਤੁਰੀ ਫਿਰਦੀ, ਬੀਜੇਪੀ ਤੁਰੀ ਫਿਰਦੀ ਆ, ਕਿਸਾਨਾਂ ਕੋਲ ਆ ਕੇ ਨਹੀਂ ਆਉਂਦੇ, ਪਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਕੋਲ ਆਉਣਾ ਹੀ ਪਊ।
ਹਾਂਜੀ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਰਿਲਾਇੰਸ ਦੇ ਸ਼ੋਰੂਮ ਜਿਹੜੇ ਘੇਰੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬੜੀ ਸਿੰਪਲ ਜਿਹੀ ਗੱਲ ਆ ਜੀ। ਕਿਸਾਨ ਮਰ ਰਿਹਾ, ਜੋ ਸਿਸਟਮ ਚੱਲ ਰਿਹਾ ਸੀ ਨਾ, ਕਿਸਾਨ ਉਹ 'ਚ ਵੀ ਖੁਦਕੁਸ਼ੀ ਕਰ ਰਿਹਾ, ਕਿਉਂਕਿ 5 ਏਕੜ ਤੋਂ ਥੱਲੇ ਵਾਲਾ ਕਿਸਾਨ ਜਿਹੜਾ ਹੈਗਾ ਉਹ 'ਚੋਂ ਆਪਣੀ ਲਿਵਿੰਗ ਨਹੀਂ ਕਰ ਸਕਦਾ, ਆਪਣਾ ਖਾਣਾ ਪੀਣਾ ਉਹਦਾ ਪੂਰਾ ਨਹੀਂ ਹੁੰਦਾ। ਕਿਉਂਕਿ ਜਿਹੜਾ ਨਾ ਜੇ 70 ਤੋਂ ਗੱਲ ਕਰੀਏ, 70 ਵਿੱਚ 80 ਰੁਪਏ ਕੁਆਂਟਲ ਸੀ ਕਣਕ, ਤੇ ਉਹ ਵਧੀ ਆ ਹੁਣ ਤੱਕ 200 ਗੁਣਾ, 1600 ਰੁਪਏ ਹੋ ਗਈ ਆ। ਜਦ ਕਿ ਉਹਦਾ ਟਰੈਕਟਰ, ਉਹਦਾ ਡੀਜ਼ਲ, ਉਹਦਾ ਬਾਕੀ ਹੋਰ ਵੀ ਸਮਾਨ ਜਿੰਨਾ ਉਹ ਵਰਤਦਾ ਖੇਤੀ ਲਈ, ਉਹਦੀਆਂ ਉਹ 200 ਤੋਂ 250 ਗੁਣਾ ਵਧਿਆ। ਕਣਕ ਤਾਂ ਵਧੀ ਆ 20 ਗੁਣਾ, ਉਹ 200 250 ਗੁਣਾ ਵਧਿਆ। ਉਸ ਕਰਕੇ ਜੱਟ ਜਿਹੜਾ ਉਹ ਖੁਦਕੁਸ਼ੀ ਕਰ ਰਿਹਾ। ਹੁਣ ਪ੍ਰੋਬਲਮ ਕੀ ਆ ਗਈ ਆ, ਜਿਸ ਦੇਸ਼ ਦਾ ਪ੍ਰਾਈਮ ਮਿਨਿਸਟਰ ਕ੍ਰਿਮੀਨਲ ਹੋਵੇ, ਉਹ ਤੇ ਪਰਚੇ ਹੋਏ ਹੋਣ ਦੰਗਿਆਂ ਦੇ, ਉਹ ਬੰਦਾ ਦੇਸ਼ ਦਾ ਕੀ ਸੋਚੇਗਾ? ਇਹਨਾਂ ਨੇ ਤਿੰਨਾਂ ਬੰਦਿਆਂ ਨੇ ਇੱਕ ਗਰੁੱਪ ਬਣਾ ਲਿਆ ਹੈ, ਮੋਦੀ, ਅੰਬਾਨੀ, ਅਡਾਨੀ। ਮੋਦੀ ਨੇ ਕਾਨੂੰਨ ਪਾਸ ਕਰ ਦਿੱਤਾ, ਹੁਣ ਅਡਾਨੀ ਆਪਣੀ ਮਰਜ਼ੀ ਨਾਲ ਫਸਲ ਖਰੀਦੇਗਾ, ਸਟੋਰ ਕਰੇਗਾ ਤਾਂ ਮਰਜ਼ੀ ਨਾਲ ਵੇਚੇਗਾ ਅੰਬਾਨੀ ਦੇ ਥਰੂ, ਅੰਬਾਨੀ ਦੇ ਸਟੋਰਾਂ ਦੇ ਥਰੂ। ਅੱਗੇ ਸਿਸਟਮ ਕੀ ਆ ਕਿ ਕਿਸਾਨ ਫਸਲ ਪੈਦਾ ਕਰਦਾ, ਸਰਕਾਰ ਫਸਲ ਖਰੀਦਦੀ ਆ ਇੱਕ MSP ਤੇ, ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਖਰੀਦਦੀ ਆ, ਉਹਨੂੰ ਸਰਕਾਰ ਸਟੋਰ ਕਰਦੀ ਆ ਤੇ ਟਾਈਮ ਟੂ ਟਾਈਮ ਜਿੰਨਾ ਡਿਮਾਂਡ ਹੁੰਦੀ ਉਸ ਤੁਹਾਨੂੰ ਰਿਲੀਜ਼ ਕਰਦੀ ਆ ਇੱਕ ਸੈੱਟ ਰੇਟ ਉੱਤੇ। ਹੁਣ ਮੋਦੀ ਨੇ ਕੀਤਾ, ਖਰੀਦ ਵੀ ਸਪਲਾਈ ਵੀ ਮੋਦੀ ਨੇ ਅਡਾਨੀ ਤੇ ਅੰਬਾਨੀ ਨੂੰ ਦੇ ਦਿੱਤੀ ਆ। ਉਹਨਾਂ ਇਕੱਲਾ ਕਿਸਾਨ ਨਹੀਂ ਮਰੇਗਾ, ਕਿਉਂਕਿ ਅਨਾਜ ਹੈ ਕਾਂ ਕੁੱਤਾ ਵੀ ਖਾਂਦਾ, ਬੰਦਾ ਤਾਂ ਖਾਂਦਾ ਹੀ ਖਾਂਦਾ ਆ। ਜਦੋਂ ਇੱਕ ਬਿਜ਼ਨਸਮੈਨ ਦੇ ਹੱਥੇ ਪ੍ਰਾਈਸ ਚਲ ਗਈ, ਉਹ ਮਰਜ਼ੀ ਨਾਲ ਰੇਟ ਵਧਾਏਗਾ ਤੇ ਉਹ ਇੱਕ ਆਮ ਬੰਦੇ ਨੂੰ ਵੀ ਹਿੱਟ ਕਰੇਗੀ।
ਰਾਹੁਲ ਗਾਂਧੀ ਦੀ ਪੰਜਾਬ ਫੇਰੀ ਤੇ ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਬੜਾ ਮੈਂ ਸਮਝ ਨਹੀਂ ਸਕਦਾ, ਇਹ ਸਿਆਸੀ ਲੀਡਰ ਇੰਨੇ ਗਿਰ ਗਏ ਨੇ। ਬਿੱਲ ਪਾਸ ਹੋਇਆ ਦਿੱਲੀ, ਕੈਂਸਲ ਹੋਣਾ ਦਿੱਲੀ, ਉਹ ਪੰਜਾਬ ਛਿੱਕੂ ਲੈਣਾ, ਬਾਕੀ ਨਾਲ ਤੁਰੇ ਫਿਰਦੇ ਇੱਥੇ ਸਾਡੇ ਪੰਜਾਬ ਦੇ ਲੀਡਰ ਉਹਦੇ ਨਾਲ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਸ਼ੰਭੂ ਬਾਰਡਰ ਤੋਂ ਰੋਕ ਲਿਆ ਗਿਆ। ਅਸੀਂ ਤਾਂ ਕਹਿੰਦੇ ਦਿੱਲੀ ਨੇ ਬਿੱਲ ਚੇਂਜ ਕਰਨਾ, ਅਸੀਂ ਦਿੱਲੀ ਜਾ ਰਹੇ ਹਾਂ, ਇਹ ਪੰਜਾਬ ਨੂੰ ਤੁਰੇ ਫਿਰਦੇ ਆ। ਇਹ ਡਰਟੀ ਗੇਮ ਆ ਇਹਨਾਂ ਦੀ, ਵਿੱਚੇ ਬੀਜੇਪੀ, ਵਿੱਚੇ ਅਕਾਲੀ, ਵਿੱਚੇ ਕਾਂਗਰਸੀ। ਜੇ ਕਾਂਗਰਸ ਦੀ ਗੱਲ ਕਰਿਆ, 2006 ਵਿੱਚ ਕੈਪਟਨ ਨੇ ਬਿੱਲ ਪਾਸ ਕੀਤਾ ਸੀ ਇਹਦੇ ਵਰਗਾ ਹੀ ਮੰਡੀਆਂ ਦੇ ਖਿਲਾਫ, ਉਹੀ ਬਿੱਲ ਬਾਦਲ ਨੇ 13 ਚ ਪਾਸ ਕੀਤਾ। ਅੱਜ ਪੰਜਾਬ ਇਕੱਠਾ ਹੋ ਗਿਆ, ਕਿਸਾਨ ਇਕੱਠਾ ਹੋ ਗਿਆ, ਤਾਂ ਇਹ ਆ ਕੇ ਰੌਲਾ ਪਾਉਣ ਲੱਗ ਪਿਆ। ਇਹ ਗਲਤ ਹੋਇਆ। ਜੋ ਇਹਦੇ ਪਾਸ ਕੀਤਾ ਉਦੋਂ ਠੀਕ ਨਹੀਂ ਸੀ।
ਤੁਹਾਨੂੰ ਲੱਗ ਰਿਹਾ ਕਿਸਾਨਾਂ ਤੇ ਸਿਆਸਤ ਹੋ ਰਹੀ ਹੈ?
ਟਿਕਾ ਕੇ ਹੋ ਰਹੀ ਹੈ, ਪਹਿਲੇ ਦਿਨ ਤੋਂ ਹੋ ਰਹੀ ਹੈ। ਕਿਸਾਨ ਇੱਕ ਮਿਹਨਤੀ, ਦੇਖੋ ਕਿਸਾਨ ਜਿਹੜਾ ਨਾ ਜੀ, ਮੈਂ ਕਿਸਾਨ ਆ, ਉਹ ਵੱਖਰੀ ਗੱਲ ਆ, ਅੱਜ ਕੱਲ੍ਹ ਬਿਜ਼ਨਸ ਕਰਦਾ ਮੈਂ। ਕਿਸਾਨ ਕੋਲ ਟਾਈਮ ਨਹੀਂ ਹੁੰਦਾ, ਸਵੇਰੇ ਉੱਠ ਕੇ ਖੇਤਾਂ ਚੱਲ ਜਾਂਦਾ ਸ਼ਾਮ ਤੱਕ। ਹੋਰ ਗੱਲ ਦੱਸਾਂ, ਕਿਸਾਨ ਨੂੰ ਬਿਜਲੀ ਮਿਲਦੀ ਹੈ ਰਾਤ ਨੂੰ 10 ਵਜੇ ਤੋਂ ਸਵੇਰ ਦੇ 8 ਵਜੇ ਤੱਕ, ਉਹ ਰਾਤ ਨੂੰ ਸੌਂ ਵੀ ਨਹੀਂ ਸਕਦਾ। ਉਹ ਕਿੱਥੇ ਟਾਈਮ ਇਹਨਾਂ ਕੁੱਤਿਆਂ ਵਾਂਗੂ ਸੜਕਾਂ ਤੇ ਫਿਰਨ ਦਾ। ਹੁਣ ਮਜਬੂਰੀ ਆਈ, ਕਿਸਾਨ ਖੁਦਕੁਸ਼ੀ ਕਰ ਰਿਹਾ ਤਾਂ ਹੋਰ ਹੋਊਗੀ। ਉਸ ਕਿਸਾਨ ਨੂੰ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਇਹ ਸੜਕਾਂ ਤੇ ਆਏ ਆ।
ਜਿਹੜਾ ਅੱਜ ਰਿਲਾਇੰਸ ਦਾ ਘਿਰਾਵ ਕੀਤਾ ਗਿਆ ਹੈ, ਲਗਾਤਾਰ ਇਸੇ ਤਰ੍ਹਾਂ ਪ੍ਰੋਟੈਸਟ ਚੱਲਦਾ ਰਹੇ?
ਹਾਂਜੀ, ਸਾਨੂੰ ਵਾਅਦਾ ਦਵਾਇਆ ਗਿਆ, ਪ੍ਰਸ਼ਾਸਨ ਨੇ ਵਾਅਦਾ ਕੀਤਾ ਕਿ ਜਿੰਨੀ ਦੇਰ ਮੰਗਾਂ ਨਹੀਂ ਮੰਨਦੇ, ਇਹ ਰਸਾਇਣ ਦਾ ਜਿਹੜਾ ਰਿਲਾਇੰਸ ਦਾ ਸ਼ੋਰੂਮ ਆ ਇਹ ਨਹੀਂ ਖੁੱਲੇਗਾ। ਉਹਨੇ ਸਾਨੂੰ ਵਾਅਦਾ ਕਰਕੇ ਸਾਨੂੰ ਉੱਥੋਂ ਕਿਹਾ ਤੁਸੀਂ ਚੱਲ ਜਾਓ, ਇਹਨੂੰ ਖੁੱਲ੍ਹਣ ਨਹੀਂ ਦੇਵਾਂਗੇ।
ਟੋਲ ਪਲਾਜ਼ੇ ਘੇਰੇ ਜਾ ਰਹੇ ਹੈ, ਸੜਕਾਂ ਤੇ ਉਤਰਿਆ ਜਾ ਰਿਹਾ, ਰੇਲ ਟਰੈਕ ਜਾਮ ਕੀਤੇ ਜਾ ਰਹੇ ਹੈ, ਸ਼ੋਰੂਮ ਬੰਦ ਕਰਵਾਏ ਜਾ ਰਹੇ ਹੈ, ਪਰ ਫਿਰ ਵੀ ਸਰਕਾਰਾਂ ਗੱਲ ਕਿਉਂ ਨਹੀਂ ਸੁਣ ਰਹੀਆਂ?
ਹਾਂਜੀ, ਇਹ ਇੱਕ ਨਾ ਮੈਂ ਗੱਲ ਫਿਰ ਉੱਥੋਂ ਨਾ, ਇੱਕ ਜਿਹੜਾ ਇਨਸਾਨ ਆ, ਇੱਕ ਬੁੱਧੀਜੀਵੀ ਆ, ਜਿਹਦੇ 'ਚ ਇਨਸਾਨੀਅਤ ਆ, ਜਿਹਨੂੰ ਕੋਈ ਪਤਾ ਹੋਵੇ ਇਨਸਾਨੀਅਤ ਕੀ ਹੈ, ਉਹ ਕਿਸੇ ਇਨਸਾਨ ਨੂੰ ਸਮਝੇਗਾ। ਇਹਨਾਂ ਸਾਲਿਆਂ ਨੇ ਬੜੇ ਬੜੇ ਜੈਟ ਹੁਣ ਖਰੀਦੇ, ਦੋ ਜੈਟ ਖਰੀਦੇ, ਪਤਾ ਨਹੀਂ ਕਿੰਨੇ ਹਜ਼ਾਰ ਰੁਪਏ ਕਰੋੜ ਦੇ ਖਰੀਦੇ ਆ।
ਇਹ ਤਾਂ ਐਸ਼ ਕਰਦੇ ਆ, ਲੱਖ ਰੁਪਏ ਦਾ ਪੈਨ ਪਾਉਂਦਾ, 2 ਲੱਖ ਦੀਆਂ ਐਨਕਾਂ ਲਾਉਂਦਾ। ਇਹ ਨਹੀਂ ਪਤਾ ਕਿਸਾਨ ਤਾਂ ਵਿਚਾਰਾ ਕੱਪੜੇ ਲੈਣ ਤੋਂ ਔਖਾ ਹੋ ਜਾਂਦਾ। 6 ਮਹੀਨੇ ਫਸਲ ਹੋਈ ਤਾਂ ਉਹ ਕੱਪੜੇ ਲੈਂਦਾ ਆਪਣੇ। ਇਹਨਾਂ ਨੂੰ ਕੀ ਕਿਸਾਨ ਦਾ ਦਰਦ ਪਤਾ? ਦੂਜੀ ਗੱਲ ਮੈਂ ਹੋਰ ਦੱਸਦਾ, ਅੰਗਰੇਜ਼ਾਂ ਦੇ ਵੇਲੇ ਸੜਕਾਂ ਚੰਗੀਆਂ ਸੀ, ਲਾਈਨਾਂ ਰੇਲਵੇ ਲਾਈਨਾਂ ਚੰਗੀਆਂ ਸੀ। ਅੱਜ ਪਹਿਲਾਂ ਅਸੀਂ ਦਿੰਦੇ ਆ ਰੋਡ ਟੈਕਸ ਗੱਡੀ ਲੈ ਕੇ 10%, ਉਹ ਤੋਂ ਬਾਅਦ ਟੋਲ ਟੈਕਸ ਦਿੰਦੇ ਆ। ਇਹ ਮੈਨੂੰ ਵੱਡੇ ਸਿਆਸੀ ਲੋਕ ਦੱਸਣ, 73 ਸਾਲਾਂ ਦੇ ਵਿੱਚ ਦਿੱਲੀ ਨੂੰ ਅੱਜ ਸੜਕ ਕੰਪਲੀਟ ਨਹੀਂ ਆ, ਚੰਡੀਗੜ੍ਹ ਨੂੰ ਅੱਜ ਨਹੀਂ। ਸਾਡੀਆਂ ਦੋ ਰਾਜਧਾਨੀਆਂ, ਇੱਕ ਸਟੇਟ ਕੈਪੀਟਲ, ਇੱਕ ਨੈਸ਼ਨਲ ਕੈਪੀਟਲ, ਦੋਹਾਂ ਨੂੰ ਸੜਕਾਂ ਹੈ। ਆਹ ਦੇਖੋ ਬੀਐਮਸੀ ਚੌਂਕ ਨੰਬਰ 1 ਚੌਂਕ ਆ, ਟੋਏ ਪਏ ਆ 2-2 ਫੁੱਟ ਦੇ ਇੱਥੇ। ਟੈਕਸ ਦੇ ਰਹੇ ਆ, ਰੋਡ ਟੈਕਸ ਦੇ ਰਹੇ ਆ, ਸੜਕਾਂ ਫੇਰ ਨਹੀਂ ਬਣ ਰਹੀਆਂ। ਕਿਉਂ ਲੁੱਟ ਪਾਈ ਆ ਇਹਨਾਂ ਲੀਡਰਾਂ ਨੇ।